ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਫਰੋਮ ਬਠਿੰਡਾ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਬਾਦਲਾ ਤੇ ਜ਼ਰੀ ਵਰਕ ਦੇ ਸੂਟ ਲੈ ਕੇ ਆਏ ਹੈਗੇ ਹਾਂ। ਬਹੁਤ ਹੀ ਸੋਹਣਾ ਇਹ ਸਾਰੇ ਸੂਟ ਦਾ ਫੈਬਰਿਕ ਆ। ਪਹਿਲਾਂ ਆਪਾਂ ਫੈਬਰਿਕ ਦੀ ਗੱਲ ਕਰਦੇ ਹੈਗੇ ਹਾਂ ਜੀ। ਬਹੁਤ ਹੀ ਸੋਹਣਾ ਰਾਣੀ ਜਿਹੇ ਕਲਰ ਦਾ ਸ਼ੇਡ ਹੈ ਔਰ ਲਾਈਟ ਸ਼ਿਮਰੀ ਨਿਊ ਸਟੱਫ ਹੈਗਾ। ਬਹੁਤ ਹੀ ਫਾਈਨ ਫੈਬਰਿਕ ਹੈਗਾ ਔਰ ਵਾਸ਼ੇਬਲ ਹੈ ਜੀ ਇਹ। ਔਰ ਇਹਦੇ ਉੱਪਰ ਅਸੀਂ ਬਾਦਲੇ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਗਲੇ ਦੇ ਉੱਪਰ ਜਾਲ ਬਣਿਆ ਹੋਇਆ ਹੈਗਾ ਯੋਕ ਸਟਾਈਲ। ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈਗੀ ਹਾਂ। ਔਰ ਇਹਦੇ ਵਿੱਚ ਇੱਦਾਂ ਲਾਈਨਸ, ਛੋਟੀਆਂ ਵੱਡੀਆਂ ਮੋਟੀਫਸ, ਫਲਾਵਰਸ ਬਹੁਤ ਹੀ ਸਫਾਈ ਦੇ ਨਾਲ ਪਾਏ ਗਏ ਨੇ। ਔਰ ਘੇਰੇ ਦੇ ਉੱਪਰ ਇੱਦਾਂ ਇੱਕ ਲਾਈਨ ਜਿਹੜੀ ਹੈਗੀ ਹੈ, ਬਾਰਡਰ ਇਹਦੇ ਉੱਪਰ ਆਏਗਾ ਜੀ। ਇਹ ਇਹਦਾ ਫਰੰਟ ਰਹੇਗਾ ਸੂਟ ਦਾ। ਓਵਰਆਲ ਸੂਟ ਦੀ ਲੁੱਕ ਜਿਹੜੀ ਹੈਗੀ ਹੈ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੁੰਦੀ ਹੈ ਔਰ ਬਹੁਤ ਹੀ ਨਾਰਮਲ ਅਸੀਂ ਇਸ ਸੂਟ ਦੇ ਪ੍ਰਾਈਸ ਰੱਖੇ ਹੈਗੇ ਨੇ। ਔਰ ਇਹਨਾਂ ਦੀਆਂ ਸਲੀਵਸ ਦੇ ਉੱਪਰ ਵੀ ਸਭ ਦੇ ਬਹੁਤ ਸੋਹਣਾ ਸੋਹਣਾ ਕੰਮ ਕੀਤਾ ਗਿਆ ਹੈਗਾ। ਇਹਦੀਆਂ ਸਲੀਵਸ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈਗੀ ਹਾਂ। ਇਹਦੀ ਸਲੀਵਸ ਦੇ ਉੱਪਰ ਜਿਹੜਾ ਕੰਮ ਆਏਗਾ ਉਹ ਇੱਦਾਂ ਲਾਈਨ, ਬਹੁਤ ਹੀ ਸੋਹਣਾ ਬਾਰਡਰ ਨੀਚੇ ਔਰ ਤਿੰਨ ਲਾਈਨਾਂ ਔਰ ਵਿੱਚ ਵੱਡਾ ਫਲਾਵਰ। ਔਰ ਅਸੀਂ ਸੀ ਗ੍ਰੀਨ ਟੱਚ ਜਿਹੜਾ ਇਹਦੇ 'ਚ ਦਿੱਤਾ ਹੋਇਆ ਹੈਗਾ, ਜਿਹਦੇ ਨਾਲ ਅਸੀਂ ਚੌਕਾਂ ਦੇ ਉੱਪਰ ਫਿਨਿਸ਼ਿੰਗ, ਦੁਪੱਟੇ ਦੇ ਵਿੱਚ ਟਾਈ ਐਂਡ ਡਾਈ ਵੀ ਕਰ ਸਕਦੇ ਹੈਗੇ। ਔਰ ਕਲਰ ਜਿਹੜਾ ਸੂਟ ਦਾ ਬਹੁਤ ਹੀ ਸੋਹਣਾ ਰਾਣੀ ਜਿਹਾ ਕਲਰ ਆ। ਇਹ ਇਹਦੀ ਓਵਰਆਲ ਲੁੱਕ ਰਹੂਗੀ ਸੂਟ ਦੀ। ਇਹ ਸੂਟ ਬਣ ਕੇ ਜਿਹੜੇ ਬਹੁਤ ਸੋਹਣੇ ਰੈਡੀ ਹੁੰਦੇ ਨੇ। ਔਰ ਇਹ ਸੂਟ ਦੀ ਲੈਂਥ ਜਿਹੜੀ ਹੈਗੀ ਜੀ 43 ਟੂ 42 ਤੁਸੀਂ ਬਣਾ ਸਕਦੇ ਹੋਗੇ। ਘੇਰਾ ਜਿਹੜਾ ਹੈਗਾ ਉਹ 21 ਤੋਂ ਲੈ ਕੇ 26 ਤੱਕ ਤੁਸੀਂ ਕਿੰਨਾ ਵੀ ਘੱਟ ਵੱਧ ਜਿਹੜਾ ਉਹ ਤੁਸੀਂ ਬਣਾ ਸਕਦੇ ਹੈਗੇ ਹੋ, because ਅਸੀਂ ਸਾਈਡ ਦੇ ਉੱਪਰ ਇਹਦੇ ਕੁਛ ਜਗ੍ਹਾ ਜਿਹੜੀ ਹੈਗੀ ਛੱਡਦੇ ਹੈਗੇ ਹੈਗੇ, ਜਿਹਦੇ ਨਾਲ ਘੇਰਾ ਐਡਜਸਟੇਬਲ ਹੁੰਦਾ, ਘੱਟ ਤੋਂ ਘੱਟ ਵੱਧ ਆਪਾਂ ਉਹਨੂੰ ਕਰ ਸਕਦੇ ਹੈਗੇ ਹੈਗੇ। ਪਹਿਲਾ ਸੂਟ ਇਹ ਰਹੇਗਾ ਜੀ। ਇਹਦੇ ਵਿੱਚ ਸਾਡੇ ਕੋਲ ਇੱਕ ਕਲਰ ਹੋਰ ਹੈ, ਬਹੁਤ ਹੀ ਸੋਹਣਾ ਪਿਕੌਕ ਜਿਹਾ ਕਲਰ ਹੈਗਾ ਜੀ ਇਹ। ਥੋੜ੍ਹਾ ਜਿਹਾ ਨੇਵੀ ਬਲੂ ਦੀ ਟੋਨ ਔਰ ਪਿਕੌਕ ਜਿਹੀ ਸ਼ੇਡ ਦੀ ਟੋਨ ਇਹਦੇ 'ਚ ਆ ਰਹੀ ਹੈ ਔਰ ਇਹਦੇ ਵਿੱਚ ਅਸੀਂ ਰਾਣੀ ਕਲਰ ਦਾ ਟੱਚ ਦਿੱਤਾ। ਦੋਨੋਂ ਫੈਬਰਿਕ ਨਵੇਂ ਨੇ ਜੀ, ਲਾਈਟ ਸ਼ਿਮਰੀ ਨੇ, ਦੋਨੋਂ ਹੀ ਕਲਰ ਬਹੁਤ ਹੀ ਪਿਆਰੇ ਨੇ। ਔਰ ਇਹਨਾਂ ਦੇ ਪ੍ਰਾਈਸ ਤੁਹਾਨੂੰ ਦੱਸਾਂਗੇ। ਇਸ ਸੂਟ ਦਾ ਪ੍ਰਾਈਸ ਰਹੇਗਾ ਜੀ 2800। ਬਹੁਤ ਹੀ ਸੋਹਣਾ ਬਾਦਲੇ ਦਾ ਕੰਮ ਹੈ ਥ੍ਰੈਡ ਦਾ। ਤੁਸੀਂ ਇਹ 2800 ਦੀ ਰੇਂਜ ਵਿੱਚ ਇਹ ਸੂਟ ਸਾਡੇ ਤੋਂ ਵਿਦ ਫੈਬਰਿਕ ਐਜ਼ it ਲੈ ਸਕਦੇ ਹੈਗੇ ਹੋਗੇ। ਹੁਣ ਆਪਾਂ ਅਗਲੇ ਸੂਟ ਤੇ ਚੱਲਦੇ ਹੈਗੇ ਹਾਂ ਜੀ। ਅਗਲਾ ਸੂਟ ਬਹੁਤ ਹੀ ਸੋਹਣਾ ਗ੍ਰੀਨ ਕਲਰ ਦਾ ਹੈਗਾ। ਇਹਦਾ ਜਿਹੜਾ ਫੈਬਰਿਕ ਹੈਗਾ ਜੀ, ਇਹ ਔਰਗੈਂਜ਼ਾ 'ਚ ਰਹੇਗਾ। ਬਹੁਤ ਹੀ ਸੋਹਣਾ ਪੈਰਟ ਜਿਹਾ ਕਲਰ ਹੈ। ਇਹ ਵਾਲਾ ਕਲਰ ਇਹ ਤਾਂ ਐਗਜ਼ੈਕਟ ਹੈ, ਥੋੜ੍ਹਾ ਜਿਹਾ ਸੋਹਣਾ ਕਲਰ ਹੈ। ਇਹ ਡਾਰਕ ਜਿਹਾ ਸ਼ੇਡ ਹੈ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਇੱਦਾਂ ਜਾਲ ਬਣਿਆ ਹੋਇਆ ਹੈਗਾ ਆਰੀ ਦੀਆਂ ਲਾਈਨਸ ਤਿੱਲੇ ਦੇ ਨਾਲ ਔਰ ਵਿੱਚ ਥ੍ਰੈਡ ਐਂਡ ਬਾਦਲੇ ਦੀ ਵੇਲ ਰਹੇਗੀ ਜੀ। ਮਸ਼ੀਨ ਐਂਡ ਆਰੀ ਦਾ ਕੰਬੀਨੇਸ਼ਨ ਹੈਗਾ। ਗਲਾ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਔਰ ਇਹਦੀ ਲੈਂਥ ਜਿਹੜੀ ਹੈਗੀ ਹੈ, ਇਹ ਫ੍ਰੀ ਸਾਈਜ਼ ਆ, because ਨੀਚੇ ਘੇਰਾ ਨਹੀਂ, ਤੁਸੀਂ ਲੈਂਥ ਨੂੰ ਘੱਟ ਵੱਧ ਕਿਵੇਂ ਵੀ ਬਣਾ ਸਕਦੇ ਹੈਗੇ ਹੋਗੇ। ਇਹਦੀ ਓਵਰਆਲ ਲੁੱਕ ਰਹੇਗੀ ਸੂਟ ਦੀ। ਔਰ ਇਹਦੀਆਂ ਸਲੀਵਸ ਦੇ ਉੱਪਰ ਤੁਹਾਨੂੰ ਮੈਂ ਕੰਮ ਦਿਖਾਵਾਂਗੀ ਜੀ। ਸਲੀਵਸ ਦੇ ਉੱਪਰ ਇੱਦਾਂ ਇਹ ਵੇਲ ਐਂਡ ਇਹ ਫਲਾਰ ਆਏਗਾ ਜੀ। ਬਹੁਤ ਹੀ ਨੀਟ ਵਰਕ ਹੈ। ਇਹਦੇ ਵਿੱਚ ਆਰੀ, ਮਸ਼ੀਨ, ਥ੍ਰੈਡ ਡਿਫਰੈਂਟ ਕੰਬੀਨੇਸ਼ਨ ਦੇ ਨਾਲ ਇਹ ਸੂਟ ਬਣਾਇਆ ਗਿਆ। ਇਹਦੇ ਵਿੱਚ ਸਾਡੇ ਕੋਲ ਸਿੰਗਲ ਹੀ ਇਹ ਸੂਟ ਹੈਗਾ ਜੀ ਗ੍ਰੀਨ ਕਲਰ ਦੇ ਵਿੱਚ। ਜਿੱਦਾਂ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤਾਂ ਸਪੈਸ਼ਲ ਸਾਨੂੰ ਮਹਿੰਦੀ ਕਲਰ ਦੇ ਸੂਟ ਦੀ ਰਿਕੁਆਇਰਮੈਂਟ ਬਹੁਤ ਹੁੰਦੀਆਂ ਨੇ, ਤਾਂ ਤੁਸੀਂ ਆਰਾਮ ਨਾਲ ਇਹਨੂੰ ਮਹਿੰਦੀ ਦੇ ਉੱਪਰ, ਮਹਿੰਦੀ ਦੇ ਫੰਕਸ਼ਨ ਦੇ ਉੱਪਰ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੈਗੇ ਹੋ ਜੀ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 2700। ਇਹ 2700 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣਾ ਇਹਦੇ ਵਿੱਚ ਸ਼ੇਡਸ ਦਾ ਕੰਮ ਕੀਤਾ ਗਿਆ ਹੈਗਾ। ਹੁਣ ਤੁਹਾਨੂੰ ਆਪਾਂ ਅਗਲਾ ਸੂਟ ਦਿਖਾਉਂਦੇ ਹੈਗੇ ਹਾਂ ਕਿ ਨੈਕਸਟ ਸੂਟ ਜਿਹੜਾ ਹੈਗਾ ਜੀ ਬਾਦਲੇ ਦਾ ਵਰਕ। ਇਹਦਾ ਵੀ ਫੈਬਰਿਕ ਨਿਊ ਹੈਗਾ, ਲਾਈਟ ਸ਼ਿਮਰੀ ਫੈਬਰਿਕ ਹੈਗਾ ਜੀ। ਬਹੁਤ ਹੀ ਸੋਹਣਾ ਨਵਾਂ ਫੈਬਰਿਕ ਹੈ। ਬਹੁਤ ਸੋਹਣਾ ਗਲਾ ਬਣਿਆ ਹੋਇਆ ਹੈਗਾ। ਬੂਟੀਜ਼ ਜਾਲ ਬਾਦਲੇ ਦੇ ਨਾਲ ਸਾਰੇ ਦੇ ਸਾਰੇ ਫਰੰਟ ਦੇ ਵਿੱਚ ਬੂਟੀਜ਼ ਨੇ ਔਰ ਬਹੁਤ ਹੀ ਸੋਹਣਾ ਕੰਮ ਇਹਦੀਆਂ ਸਲੀਵਸ ਦੇ ਉੱਪਰ ਹੈਗਾ ਗਾ। ਬਹੁਤ ਹੀ ਨਾਰਮਲ ਅਸੀਂ ਇਹ ਸੂਟ ਦੇ ਪ੍ਰਾਈਸ ਰੱਖੇ ਨੇ ਜੀ। ਇਹ ਇਹਦੀਆਂ ਸਲੀਵਸ ਰਹਿਣਗੀਆਂ ਔਰ ਇਹ ਸੂਟ ਦਾ ਪ੍ਰਾਈਸ ਹੈਗਾ ਜੀ 2600। 2600 ਦੀ ਰੇਂਜ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੈਗੇ ਹੋਗੇ। ਕਲੋਜ਼ ਤੋਂ ਮੈਂ ਤੁਹਾਨੂੰ ਗਲੇ ਦੀ ਲੁੱਕ ਦਿਖਾਉਣੀ ਹੈ। ਬਹੁਤ ਹੀ ਸੋਹਣਾ ਗਲਾ ਬਣਿਆ ਹੋਇਆ ਹੈਗਾ ਇਹਦਾ। ਬਹੁਤ ਹੀ ਸੋਹਣੀਆਂ ਛੋਟੀਆਂ ਵੱਡੀਆਂ ਬੂਟੀਜ਼ ਨੇ। ਬਹੁਤ ਹੀ ਸੋਹਣਾ ਇਹਦਾ ਬਾਟਲ ਗ੍ਰੀਨ ਜਿਹਾ ਸ਼ੇਡ ਰਹੇਗਾ। ਨਿਊ ਫੈਬਰਿਕ ਹੈ। ਬਹੁਤ ਸੋਹਣੀਆਂ ਸਲੀਵਸ ਦੇ ਉੱਪਰ ਕੰਮ ਹੈ ਔਰ ਨਾਰਮਲ ਰੇਂਜ ਦੇ ਵਿੱਚ ਇਹ ਸੂਟ ਨੇ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਪਰ WhatsApp ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 7837382377। ਔਰ ਇਹਦੇ ਵਿੱਚ ਜਿਹੜਾ ਅਸੀਂ ਹਲਕਾ ਜਿਹਾ ਅਨੀਅਨ ਕਲਰ ਦਾ ਟੱਚ ਜਿਹੜਾ ਹੈਗਾ ਉਹ ਦਿੱਤਾ ਹੈਗਾ, ਜਿਹੜਾ ਤੁਸੀਂ ਫਿਨਿਸ਼ਿੰਗ, ਦੁਪੱਟੇ ਦੀ ਫਿਨਿਸ਼ਿੰਗ ਦੇ ਵਿੱਚ, ਸੂਟ ਦੀ ਚੌਕ ਦੀ ਫਿਨਿਸ਼ਿੰਗ ਦੇ ਵਿੱਚ, ਡਾਈ ਦੇ ਵਿੱਚ ਆਪਾਂ ਉਹਨੂੰ ਯੂਜ਼ ਕਰ ਸਕਦੇ ਹੈਗੇ ਹੈਗੇ। ਤੇ ਇੱਦਾਂ ਦੇ ਅੱਛੇ ਅੱਛੇ ਸੂਟ ਲੈਣ ਲਈ ਸਾਡੇ ਪੇਜ ਨੂੰ ਫੋਲੋ ਕਰੋ। ਸੋ ਦੇਖਦੇ ਰਹੋ ਵੀ ਸਾਡੀ videos। Thank you so much. ਰੱਬ ਰਾਖਾ।